ਪੇਸ਼ ਹੈ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ ਸੀਜ਼ਨ ਦੋ ਦੀ ਇੱਕੀਵੀਂ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।
मैं मोहन स्वरूप भाटिया बोल रहा हूँ। मेरी आयु इस समय नवासी वर्ष और मतदान मात्र इतना नहीं है कि हम मतदान केंद्र पर जा रहे हैं और अपना मत दे रहे हैं। इसमें हमको अपना योगदान इस रूप में करना है कि हमारे प्रत्याशी वो विजयी हों जो कि योग्य हों, सेवाभावी हों।
ਦੋਸਤੋ, ਇਹ ਆਵਾਜ਼ ਸੀ ਲੋਕ ਕਲਾ ਦੇ ਖੇਤਰ ਨਾਲ ਜੁੜੇ ਸਮਾਜ ਸੇਵੀ ਤੇ ਪਦਮ ਸ਼੍ਰੀ ਨਾਲ ਸਨਮਾਨਿਤ ਮੋਹਨ ਸਰੂਪ ਭਾਟੀਆ ਜੀ ਦੀ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਪ੍ਰਚਾਰ ਦਾ ਨਾਅਰਾ ਹੈ, ਚੋਣਾਂ ਦਾ ਤਿਉਹਾਰ ਦੇਸ਼ ਦਾ ਮਾਣ ਹੈ। ਤੇ ਅੱਜ ਇਸੇ ਨਾਅਰੇ ਦੇ ਨਾਲ ਹੀ ਮਤਦਾਤਾ ਜੰਕਸ਼ਨ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਸਵਾਗਤ ਹੈ।
ਮਤਦਾਤਾ ਜੰਕਸ਼ਨ ਦੇ ਸਾਰੇ ਸਰੋਤਿਆਂ ਨੂੰ ਮਤਦਾਤਾ ਜੰਕਸ਼ਨ ਦੀ ਪੂਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੋਸਤੋ, ਭਾਰਤ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਅਨੇਕਤਾ 'ਚ ਏਕਤਾ ਹੈ।
ਜੀ ਬਿਲਕੁਲ।
ਤਿਉਹਾਰ ਤੇ ਪੁਰਬ ਇਸ ਨੂੰ ਇੱਕ ਧਾਗੇ 'ਚ ਪਰੋ ਕੇ ਜੋੜਦੇ ਨੇ ਤੇ ਲੋਕਾਂ ਦੇ ਜੀਵਨ ਨੂੰ ਉਤਸ਼ਾਹ ਨਾਲ ਭਰ ਦਿੰਦੇ ਨੇ।
ਜੀ ਹਾਂ, ਭਾਰਤ ਦੇ ਸਾਰੇ ਨਾਗਰਿਕ ਵੀ ਇਸੇ ਭਾਵਨਾ ਨਾਲ ਆਪਣਾ ਕੰਮ ਕਰਦੇ ਨੇ। ਹੁਣ ਜਿਵੇਂ ਕਿ ਦੋ ਹਜ਼ਾਰ ਚੌਵੀ ਵਿੱਚ ਦੇਸ਼ ਭਰ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਤਾਂ ਸਾਰੇ ਭਾਰਤਵਾਸੀ ਇਸ ਤਿਉਹਾਰ ਲਈ ਵੀ ਪੂਰੀ ਤਰ੍ਹਾਂ ਉਤਸ਼ਾਹਿਤ ਨੇ।
ਸੱਚਮੁੱਚ ਕਿੰਨਾ ਉਤਸ਼ਾਹ ਤੇ ਉਡੀਕ ਰਹਿੰਦੀ ਹੈ ਨਾ ਸਾਨੂੰ ਇਸ ਤਿਉਹਾਰ ਦੀ।
ਜੀ ਬਿਲਕੁਲ।
ਇਸ ਨੂੰ ਹਰ ਪੰਜ ਸਾਲ ਬਾਅਦ ਆਉਣ ਵਾਲਾ ਲੋਕਤੰਤਰ ਦਾ ਇੱਕ ਮਹਾਨ ਤਿਉਹਾਰ ਸਮਝਣਾ ਚਾਹੀਦਾ ਹੈ। ਇਹ ਤਿਉਹਾਰ ਵੋਟ ਦੀ ਰਵਾਇਤ ਪੂਰਾ ਕਰਨ ਦਾ ਮਹੱਤਵਪੂਰਨ ਮੌਕਾ ਹੁੰਦਾ ਹੈ।
ਤਾਂ ਕੀ ਕਹਿਣਾ ਹੈ ਫਿਰ ਤੁਹਾਡਾ? ਦੋਸਤੋ, ਅਸੀਂ ਚੋਣ ਤਿਉਹਾਰ ਨੂੰ ਵੀ ਬੜੇ ਉਤਸ਼ਾਹ ਨਾਲ ਮਨਾਵਾਂਗੇ।
ਬਿਲਕੁਲ। ਤਾਂ ਆਓ ਰਾਜਿੰਦਰ ਜੀ ਦੇ ਘਰ ਚਲੀਏ ਤੇ ਵੇਖੀਏ ਕਿ ਉੱਥੇ ਕੀ ਹੋ ਰਿਹਾ ਹੈ।
<laughs> ਚਲੋ।
ਆਓ।
ਭਈ ਅੱਜ ਤਾਂ ਘਰ ਦਾ ਮਾਹੌਲ ਬਦਲਿਆ ਬਦਲਿਆ ਜਿਹਾ ਜਾਪਦਾ ਹੈ।
ਹਾਂਜੀ ਪਾਪਾ ਜੀ, ਦੇਖੋ ਮੰਮੀ ਨੇ ਕਿੰਨੀ ਸੋਹਣੀ ਰੰਗੋਲੀ ਬਣਾਈ ਹੈ।
<laughs> ਵਾਹ ਜੀ ਵਾਹ, ਕੀ ਬਾਤ ਹੈ, ਇੰਨੀ ਸੋਹਣੀ ਰੰਗੋਲੀ। ਦੇਖੋ ਆ ਕਿੰਨਾ ਸੋਹਣਾ ਲਿਖਿਆ ਹੈ, ਚੋਣਾਂ ਦਾ ਤਿਉਹਾਰ। ਵਾਹ, ਪੋਲਿੰਗ ਬੂਥ ਤੇ ਵੋਟਾਂ ਪਾਉਣ ਦੀ ਸ਼ੈਲੀ ਨੂੰ ਰੰਗੋਲੀ 'ਚ ਬਹੁਤ ਵਧੀਆ ਦਰਸਾਇਆ ਤੇਰੀ ਮੰਮੀ ਨੇ ਅੱਜ।
ਹਾਂਜੀ ਬਿਲਕੁਲ ਪਾਪਾ।
ਮੈਨੂੰ ਲੱਗਦਾ ਹੈ ਕਿ ਮੈਨੂੰ ਇਹਨੂੰ ਪੋਲਿੰਗ ਸਟੇਸ਼ਨ ਸਮਝ ਕੇ ਇੱਥੇ ਹੀ ਬਹਿ ਜਾਣਾ ਚਾਹੀਦਾ, ਪਰ ਅੰਦਰ ਘਰ ਦੇ ਖਾਣੇ ਦੀ ਬਹੁਤ ਵਧੀਆ ਮਹਿਕ ਆ ਰਹੀ ਹੈ।
ਤੇ ਉਹ ਮਹਿਕ ਤੁਹਾਨੂੰ ਆਪਣੇ ਆਪ ਉੱਤੇ ਕਾਬੂ ਨਹੀਂ ਰੱਖਣ ਦੇਵੇਗੀ।
ਹੂੰ ਬਈ ਮਹਿਕ ਹੀ ਇੰਨੀ ਜ਼ਬਰਦਸਤ ਹੈ ਭਾਈ, ਇਹੋ ਜਿਹਾ ਸ਼ਾਨਦਾਰ ਖਾਣਾ ਕਿਹਦੇ ਲਈ ਬਣ ਰਿਹਾ ਭਲਾ?
ਲਓ ਜੀ, ਹੁਣ ਤੁਹਾਨੂੰ ਵੀ ਦੱਸਣਾ ਪਏਗਾ ਕਿ ਅੱਜ ਘਰ 'ਚ ਪਕਵਾਨ ਕਿਉਂ ਬਣ ਰਹੇ ਨੇ। ਭਈ ਜਦੋਂ ਕਿਸੇ ਮਹਾਨ ਤਿਉਹਾਰ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਨਾ, ਤਾਂ ਉਸ ਤੋਂ ਪਹਿਲਾਂ ਘੱਟੋ-ਘੱਟ ਥੋੜਾ ਜਿਹਾ ਤਿਉਹਾਰ ਵਾਲਾ ਮਾਹੌਲ ਤਾਂ ਬਣਾਉਣਾ ਹੀ ਪੈਂਦਾ ਹੈ ਨਾ?
ਹੂੰ, ਠੀਕ ਹੈ। ਤੀਆਂ ਵਰਗੇ ਤਿਉਹਾਰਾਂ ਤੇ ਖੀਰ ਪੂੜੇ ਬਣਾਏ ਜਾਂਦੇ ਨੇ। ਇਸੇ ਤਰ੍ਹਾਂ ਅਸੀਂ ਸਾਰੇ ਚੋਣਾਂ ਦਾ ਤਿਉਹਾਰ ਮਨਾ ਰਹੇ ਹਾਂ, ਫੇਰ ਜਸ਼ਨ ਮਨਾਉਣਾ ਤਾਂ ਬਣਦਾ ਹੀ ਹੈ।
ਬਿਲਕੁਲ ਬਿਲਕੁਲ ਬਣਦਾ ਹੈ।
ਦੇਖੋ, ਚੋਣਾਂ ਤੋਂ ਪਹਿਲਾਂ ਅਸੀਂ ਜਾਗਰੂਕਤਾ ਦੇ ਅੰਦਾਜ਼ ਵਿੱਚ ਰਹਿੰਦੇ ਹਾਂ, ਕਿਉਂਕਿ ਇਹਦੇ ਨਾਲ ਹੀ ਚੋਣਾਂ ਵਾਸਤੇ ਸਹੀ ਮਾਹੌਲ ਬਣੇਗਾ ਤੇ ਅਸੀਂ ਚੋਣਾਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਵਾਂਗੇ।
ਮਨਾਵਾਂਗੇ, ਯਕੀਨਨ ਮਨਾਵਾਂਗੇ। ਬੇਟਾ ਅਮਨ,
ਹਾਂਜੀ ਹਾਂਜੀ ਪਾਪਾ ਜੀ।
ਦੇਖੋ ਤਿਉਹਾਰ ਕੋਈ ਵੀ ਹੋਵੇ, ਹਰ ਕੋਈ ਉਸ ਤੋਂ ਪਹਿਲਾਂ ਸੂਚੀ ਬਣਾਉਂਦਾ ਹੈ ਕਿ ਉਹਨੇ ਕੀ ਕੀ ਕਰਨਾ ਹੈ, ਕੀ ਖਰੀਦਣਾ ਹੈ, ਕੀ ਪਹਿਨਣਾ ਹੈ। ਇਸੇ ਤਰ੍ਹਾਂ ਚੋਣਾਂ ਦੇ ਤਿਉਹਾਰ ਤੇ ਸਾਨੂੰ ਇਹ ਵੀ ਤਿਆਰੀ ਕਰਨੀ ਚਾਹੀਦੀ ਹੈ ਕਿ ਵੋਟ ਪਾਉਣ ਲਈ ਕਿਸ ਸਮੇਂ ਜਾਣਾ ਹੈ, ਕਿਸ ਨੂੰ ਵੋਟ ਪਾਉਣੀ ਹੈ। ਇਹਦੇ ਲਈ ਉਮੀਦਵਾਰਾਂ ਦੇ ਵੇਰਵਿਆਂ ਨੂੰ ਕੇ ਵਾਈ ਸੀ ਐਪ ਤੇ ਦੇਖਿਆ ਜਾਣਾ ਚਾਹੀਦਾ ਹੈ, ਯਾਨੀ ਆਪਣੇ ਉਮੀਦਵਾਰ ਨੂੰ ਜਾਣੋ। ਤੇ ਇਹ ਦੇਖਣਾ ਵੀ ਜ਼ਰੂਰੀ ਹੈ ਕਿ ਉਹਦਾ ਕੋਈ ਅਪਰਾਧਿਕ ਰਿਕਾਰਡ ਤਾਂ ਨਹੀਂ ਹੈ। ਨਾਲ ਹੀ ਵੋਟਰ ਸੂਚੀ 'ਚ ਨਾਵਾਂ ਦੀ ਜਾਂਚ ਦੇ ਨਾਲ-ਨਾਲ ਸਾਨੂੰ ਇੱਕ ਜ਼ਰੂਰੀ ਫੋਟੋ I D card ਵੀ ਆਪਣੇ ਕੋਲ ਰੱਖਣਾ ਚਾਹੀਦਾ ਹੈ।
ਵਾਹ ਜੀ, ਤੁਸੀਂ ਤਾਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਪਰ ਪਾਪਾ ਜੀ, ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆਈ ਹੈ।
ਲਓ ਜੀ, ਇਹਦੀ ਵੀ ਗੱਲ ਸੁਣ ਲਓ। ਹਾਂ ਹਾਂ ਬੋਲ ਬੇਟਾ।
ਇਸ ਵਾਰ ਜਦੋਂ ਅਸੀਂ ਵੋਟ ਪਾਉਣ ਜਾਵਾਂਗੇ ਤਾਂ ਐਵੇਂ ਸੁੱਤੇ ਉੱਠ ਕੇ ਆਪਣੇ ਘਰ ਵਾਲੇ ਕੱਪੜੇ ਪਾ ਕੇ ਨਹੀਂ ਜਾਣਾ, ਐਂ ਤਿਆਰ ਤਿਊਰ ਹੋ ਕੇ ਕੂਲ ਡੂਡ ਬਣ ਕੇ ਜਾਵਾਂਗੇ।
ਹੂੰ ਹੂੰ ਗੱਲ ਉਦਾਂ ਮਾੜੀ ਨਹੀਂ ਕੀਤੀ ਤੂੰ, ਪਰ ਇਹਦੇ ਨਾਲ ਕੀ ਹੋਊਗਾ ਬੇਟਾ?
ਜਦੋਂ ਬਣ ਠਣ ਕੇ ਜਾਵਾਂਗੇ ਤਾਂ ਸਾਨੂੰ ਸਾਰੇ ਦੇਖ ਕੇ ਪੁੱਛਣਗੇ ਕਿ ਤੁਸੀਂ ਕਿੱਥੇ ਜਾ ਰਹੇ ਹੋ, ਤੇ ਅਸੀਂ ਮਾਣ ਨਾਲ ਕਹਾਂਗੇ ਕਿ ਚੋਣਾਂ ਦਾ ਮਹਾਨ ਤਿਉਹਾਰ ਮਨਾਉਣ ਜਾ ਰਹੇ ਹਾਂ।
ਤੇ ਅਸੀਂ ਮਾਣ ਨਾਲ ਕਹਾਂਗੇ ਕਿ ਚੋਣਾਂ ਦਾ ਮਹਾਨ ਤਿਉਹਾਰ ਮਨਾਉਣ ਜਾ ਰਹੇ ਹਾਂ।
ਹੂੰ, ਦੇਖੋ ਜੀ, ਚੋਣ ਕਮਿਸ਼ਨ ਨੇ ਚੋਣਾਂ ਨੂੰ ਪੂਰੀ ਤਰ੍ਹਾਂ ਸਾਫ਼ ਸੁਥਰਾ ਤੇ ਸੁਰੱਖਿਅਤ ਬਣਾ ਕੇ ਰੱਖਿਆ ਹੈ। ਕਈ ਥਾਵਾਂ ਤੇ ਬੋਰਡਾਂ ਤੇ ਵੋਟਰਾਂ ਨੂੰ ਅਪੀਲ ਕਰਨ ਵਾਲੇ ਨਾਅਰੇ ਵੀ ਲਿਖੇ ਹੋਏ ਨੇ।
ਹਾਂਜੀ ਪਾਪਾ, ਮੈਂ ਵੀ ਦੇਖਿਆ, ਚੋਣਾਂ ਦਾ ਤਿਉਹਾਰ, ਦੇਸ਼ ਦਾ ਮਾਣ, ਤੇ ਇੱਕ ਹੋਰ, ਦੇਸ਼ ਲਈ ਮੇਰੀ ਪਹਿਲੀ ਵੋਟ।
ਹੂੰ, ਵਾਹ।
ਪਰ ਮੈਨੂੰ ਸਭ ਤੋਂ ਵਧੀਆ ਲੱਗਿਆ "Nothing like voting, vote for sure", ਯਾਨੀ ਕਿ ਵੋਟ ਪਾਉਣ ਦੀ ਕੋਈ ਰੀਸ ਨਹੀਂ, ਵੋਟ ਤਾਂ ਜ਼ਰੂਰ ਪਾਓ।
ਹੂੰ।
ਤੇ ਤੁਹਾਡੇ ਵਰਗੇ ਲੋਕਾਂ ਲਈ ਖਾਸ, VOTING ਦਾ ਦਿਨ ਡਿਊਟੀ ਦਾ ਦਿਨ ਹੈ, ਕੋਈ ਆਰਾਮ ਫਰਮਾਉਣ ਲਈ ਛੁੱਟੀ ਨਹੀਂ ਹੈ ਕਿਸੇ ਨੂੰ।
ਆ ਆ ਦੇਖ ਅਮਨ, ਤੇਰੀ ਮੰਮੀ ਕਿਵੇਂ ਬੋਲ ਰਹੀ ਹੈ।
ਮੰਮੀ ਠੀਕ ਕਹਿ ਰਹੇ ਨੇ ਪਾਪਾ ਜੀ।
ਉਹ ਮੈਂ ਕਦੋਂ ਆਰਾਮ ਫਰਮਾਉਣਾ? ਮੈਂ ਤਾਂ ਵੋਟ ਪਾਉਣ ਸਭ ਤੋਂ ਪਹਿਲਾਂ ਜਾਣਾ, ਕਿਉਂਕਿ ਮੇਰਾ ਮੰਨਣਾ ਹੈ ਕਿ ਕਿਸੇ ਵੀ ਵੋਟਰ ਨੂੰ ਵੋਟ ਪਾਉਣ ਤੋਂ ਖੁੰਝਣਾ ਨਹੀਂ ਚਾਹੀਦਾ।
ਹਾਂਜੀ, ਇਸ ਜਾਗਰੂਕਤਾ ਵਾਲੀ ਗੱਲ ਨੇ ਮੈਨੂੰ ਯਾਦ ਕਰਾਇਆ ਕਿ ਅੱਜ ਸਾਡੇ ਕਮਿਊਨਿਟੀ ਸੈਂਟਰ 'ਚ ਲੋਕਾਂ ਨੂੰ ਚੋਣਾਂ ਦੀਆਂ ਜ਼ਰੂਰੀ ਗੱਲਾਂ ਬਾਰੇ ਜਾਗਰੂਕ ਕਰਨ ਲਈ ਇੱਕ ਨੁੱਕੜ ਨਾਟਕ ਕਰਵਾਇਆ ਜਾ ਰਿਹਾ ਸੀ।
ਨੁੱਕੜ ਨਾਟਕ?
ਵਾਹ, ਵੋਟਰ ਜਾਗਰੂਕਤਾ ਲਈ ਇੱਕ ਹੋਰ ਉਪਰਾਲਾ। ਕੀ ਦੱਸਿਆ ਫਿਰ ਉਸ ਨੁੱਕੜ ਨਾਟਕ 'ਚ?
ਇਹੀ ਕਿ ਵੋਟਾਂ ਕਿੱਦਾਂ ਪਾਉਣੀਆਂ ਨੇ, ਈ ਵੀ ਐਮ ਮਸ਼ੀਨ ਤੇ ਬਟਨ ਨੂੰ ਕਿਵੇਂ ਦਬਾਉਣਾ ਹੈ ਤੇ ਫਿਰ ਉਹਦੇ ਵਿੱਚੋਂ ਆਉਣ ਵਾਲੀ ਬੀਪ ਦੀ ਆਵਾਜ਼ ਸੁਣਨੀ ਚਾਹੀਦੀ ਹੈ।
ਹੂੰ, ਬਈ ਉਹੀ ਆਵਾਜ਼ ਤਾਂ ਤੁਹਾਡੀ ਵੋਟ ਪੈਣ ਦਾ ਸਬੂਤ ਹੈ। ਹੋਰ ਕੀ ਸੀ ਉਸ ਨੁੱਕੜ ਨਾਟਕ 'ਚ?
ਇਹੀ ਕਿ ਘਰ ਬੈਠੇ ਦਿਵਿਆਂਗ ਜਾਂ ਬਜ਼ੁਰਗ ਵਿਅਕਤੀ ਲਈ ਇੱਕ ਸਮਰੱਥ ਐਪ ਕਿਵੇਂ ਕੰਮ ਕਰਦੀ ਹੈ। ਪੋਸਟਲ ਬੈਲਟ ਦੀ ਸਹੂਲਤ ਪਚਾਸੀ ਸਾਲ ਤੋਂ ਵੱਧ ਉਮਰ ਦੇ ਸੀਨੀਅਰ ਨਾਗਰਿਕਾਂ ਤੇ ਹੋਰ ਦਿਵਿਆਂਗ ਲੋਕਾਂ ਲਈ ਵੀ ਉਪਲਬਧ ਹੈ।
VOTING ਪ੍ਰਤੀ ਇੰਨਾ ਗਿਆਨ, ਬਈ ਵਾਹ ਮਿਸਿਸ, ਬਹੁਤ ਖੂਬ।
ਉਹ ਅਜਿਹੀਆਂ ਬਹੁਤ ਸਾਰੀਆਂ ਗੱਲਾਂ ਦੱਸ ਰਹੇ ਸਨ।
ਮੰਮੀ ਜੀ, ਅਸੀਂ ਵੀ ਅੱਜ ਕਾਲਜ ਵਿੱਚ ਕਈ ਪੋਸਟਰ ਬਣਾਏ ਤੇ let's votes marathon, ਯਾਨੀ ਕਿ ਆਓ ਵੋਟ ਪਾਈਏ ਮੈਰਾਥਨ ਦੇ ਆਯੋਜਨ 'ਚ ਹਿੱਸਾ ਲਿਆ।
ਹਾਂਜੀ ਪੁੱਤਰ।
ਮੈਰਾਥਨ, ਵਾਹ! ਦੇਖੋ, ਚੋਣ ਕਮਿਸ਼ਨ ਆਪਣੇ ਕੰਮ 'ਚ ਕੋਈ ਕਸਰ ਨਹੀਂ ਛੱਡਦਾ। ਉਹ ਤੁਹਾਨੂੰ ਜਾਣਕਾਰੀ ਦਿੰਦਾ ਰਹਿੰਦਾ ਹੈ। ਰੇਡੀਓ ਹੋਵੇ, ਟੀਵੀ ਹੋਵੇ, ਅਖਬਾਰ ਹੋਵੇ, ਮੋਬਾਈਲ ਹੋਵੇ, ਬਿਜਲੀ ਤੇ ਪਾਣੀ ਦੇ ਬਿੱਲਾਂ ਤੇ ਵੀ ਜਾ ਕੇ ਵੋਟ ਪਾਉਣ ਦੀ ਅਪੀਲ ਹੁੰਦੀ ਹੈ। ਕੀ ਇਹ ਸਹੀ ਹੈ ਕਿ ਅਸੀਂ ਫੇਰ ਵੀ ਵੋਟ ਪਾਉਣ ਵਿੱਚ ਲਾਪਰਵਾਹੀ ਕਰੀਏ?
ਨਾ ਜੀ ਨਾ, ਇਹ ਤਾਂ ਬਹੁਤ ਸ਼ਰਮਨਾਕ ਹੈ।
ਤੇ ਹੋਰ ਕੀ, ਹੁਣ ਤਾਂ ਰੇਲਵੇ ਸਟੇਸ਼ਨਾਂ ਤੇ ਹਵਾਈ ਅੱਡਿਆਂ ਤੇ ਵੀ ਵੋਟਰਾਂ ਲਈ ਵੋਟ ਦੀ ਮਹੱਤਤਾ ਬਾਰੇ ਦੱਸਿਆ ਜਾ ਰਿਹਾ ਹੈ।
ਬਿਲਕੁਲ।
ਅਸੀਂ ਫੇਰ ਵੀ ਵੋਟ ਨਾ ਪਾਈਏ ਤਾਂ ਬਈ ਇਹ ਤਾਂ ਗਲਤ ਹੈ।
ਸੌ ਫੀਸਦ ਗਲਤ ਹੈ ਜੀ।
ਤੁਸੀਂ ਬਿਲਕੁਲ ਸਹੀ ਕਿਹਾ ਪਾਪਾ।
ਹੁਣ ਨਹੀਂ ਚੱਲਣਾ ਕੋਈ ਬਹਾਨਾ, ਵੋਟ ਪਾਉਣ ਜ਼ਰੂਰ ਹੈ ਜਾਣਾ। ਤੁਸੀਂ ਵੋਟ ਪਾਉਣ ਜ਼ਰੂਰ ਜਾਓ ਤੇ ਚੰਗੇ ਨਾਗਰਿਕ ਦਾ ਫਰਜ਼ ਨਿਭਾਓ, ਕਿਉਂਕਿ VOTING ਵਰਗੀ ਕੋਈ ਚੀਜ਼ ਨਹੀਂ ਹੈ। ਅਸੀਂ ਜ਼ਰੂਰ ਵੋਟ ਪਾਵਾਂਗੇ। ਵਾਹ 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 ਅਮਨ, ਤੁਸੀਂ ਤਾਂ ਕਮਾਲ ਹੋ।
ਅਮਨ ਵੀ ਨਾ ਗੱਲ-ਗੱਲ ਤੇ ਆਪਣੀ ਪਿੱਠ ਥਾਪੜਦੀ ਰਹਿੰਦੀ ਏ।
ਵੈਸੇ ਗੱਲ ਤਾਂ ਇਹਦੀ ਪਿੱਠ ਥਾਪੜਨ ਵਾਲੀ ਹੀ ਹੈ।
ਹੋਰ ਕੀ।
ਮਨਜੀਤ, ਕੀ ਤੁਸੀਂ ਜਾਣਦੇ ਹੋ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਲਗਭਗ ਸਤਾਨਵੇਂ ਕਰੋੜ ਵੋਟਰ ਨੇ?
ਅੱਛਾ ਜੀ,
ਸਤਾਨਵੇਂ ਕਰੋੜ ਪਾਪਾ ਜੀ, ਸੱਚੀ?
ਬਿਲਕੁਲ ਪੁੱਤਰ ਜੀ, ਸਤਾਨਵੇਂ ਕਰੋੜ, ਜਿਨ੍ਹਾਂ ਲਈ ਬਾਰਾਂ ਲੱਖ VOTING booth ਬਣਾਏ ਗਏ ਨੇ।
ਬਾਰਾਂ ਲੱਖ?
ਬਾਰਾਂ ਲੱਖ?
ਹਾਂਜੀ, ਬਾਰਾਂ ਲੱਖ ਤੇ ਲਗਭਗ ਡੇਢ ਕਰੋੜ ਚੋਣ ਅਧਿਕਾਰੀ ਇਸ ਜ਼ਿੰਮੇਵਾਰੀ ਨੂੰ ਪੂਰਾ ਕਰ ਰਹੇ ਨੇ। ਇਹ ਭਾਰਤੀ ਚੋਣ ਕਮਿਸ਼ਨ ਦੀ ਹਰ ਵੋਟਰ ਨੂੰ ਵੋਟ ਪਾਉਣ ਦਾ ਮੌਕਾ ਦੇਣ ਦੀ ਦ੍ਰਿੜਤਾ ਨੂੰ ਦਰਸਾਉਂਦਾ ਹੈ। ਫਿਰ ਸਾਡਾ ਵੀ ਤਾਂ ਇਸੇ ਜਨੂੰਨ ਤੇ ਜਜ਼ਬੇ ਨਾਲ ਵੋਟ ਪਾਉਣਾ ਬਣਦਾ ਹੈ ਨਾ।
ਆ ਮੈਨੂੰ ਮੈਸੇਜ ਆ ਗਿਆ, ਮੰਮਾ ਪਾਪਾ ਮੈਂ ਕਾਲਜ ਜਾਣਾ ਹੈ। ਸਾਡੇ ਕਾਲਜ ਵਿੱਚ ਵੀ ਡੈਮੋਕ੍ਰੇਸੀ ਵਾਲ ਤੇ ਅਸੀਂ ਤਸਵੀਰਾਂ ਤੇ ਪੇਂਟਿੰਗਾਂ ਰਾਹੀਂ ਵੋਟਰ ਜਾਗਰੂਕਤਾ ਤੇ ਚੋਣ ਸੰਬੰਧੀ ਜਾਣਕਾਰੀ ਦੇ ਰਹੇ ਹਾਂ।
ਇਹ ਤਾਂ ਬਹੁਤ ਵਧੀਆ ਤਰੀਕਾ ਬਈ।
ਮੈਂ ਵੀ ਇਸ ਵਿੱਚ ਹਿੱਸਾ ਲੈਣਾ ਚਾਹੁੰਦੀ ਹਾਂ।
ਹਾਂ ਹਾਂ ਜ਼ਰੂਰ ਪੁੱਤਰ ਜੀ, ਸਦਕੇ ਜਾਓ।
ਪੁੱਤਰ, ਮੈਂ ਵੀ ਸੁਸਾਇਟੀ 'ਚ ਗਲੀ ਮੁਹੱਲੇ ਵਾਲੇ ਸਾਰਿਆਂ ਨੂੰ ਮਹਿੰਦੀ ਤੇ ਰੰਗੋਲੀ ਰਾਹੀਂ ਇਸ ਚੋਣ ਤਿਉਹਾਰ ਵਿੱਚ ਹਿੱਸਾ ਲੈਣ ਲਈ ਕਹਿੰਦੀ ਆ। ਮੈਂ ਤਾਂ ਇਸ ਬਾਰੇ ਸੋਚ ਵੀ ਲਿਆ ਕਿ ਮਹਿੰਦੀ ਤੇ ਰੰਗੋਲੀ ਦੇ ਡਿਜ਼ਾਈਨ ਵਿੱਚ ਕੀ ਲਿਖਣਾ ਹੈ।
ਕੀ ਸੋਚਿਆ ਮਨਜੀਤ, ਸਾਨੂੰ ਵੀ ਤੇ ਦੱਸ।
ਮਹਿੰਦੀ ਤੇ ਰੰਗੋਲੀ ਦੇ ਡਿਜ਼ਾਈਨ ਵਿੱਚ ਲਿਖਣਾ ਹੈ, ਹੁਣ ਵਤਨ ਦਬਾਏਗਾ ਬਟਨ।
ਆਹ ਕੀ ਗੱਲ ਹੋਈ, ਹੁਣ ਵਤਨ ਦਬਾਏਗਾ ਬਟਨ। ਆ ਆ ਮਨਜੀਤ, ਇੱਕ ਗੱਲ ਹੋਰ ਦੱਸਾਂ, ਹੁਣ ਕਈ ਥਾਵਾਂ ਤੇ ਵਿਸ਼ੇਸ਼ ਪੋਲਿੰਗ ਬੂਥ ਵੀ ਬਣਾਏ ਜਾ ਰਹੇ ਨੇ।
ਤੇ ਉਹਨਾਂ ਵਿੱਚ ਕੀ ਖਾਸ ਹੈ ਪਾਪਾ ਜੀ?
ਉਹਨਾਂ ਵਿੱਚੋਂ ਸਥਾਨਕ ਕਲਾ, ਸੱਭਿਆਚਾਰ ਤੇ ਬਣਾਏ ਉਤਪਾਦਾਂ ਦੀ ਝਲਕ ਮਿਲਦੀ ਹੈ। ਇਸ ਨਾਲ ਸਾਰੇ ਸਥਾਨਕ ਵੋਟਰਾਂ ਦਾ ਵੋਟ ਪਾਉਣ ਲਈ ਉਤਸ਼ਾਹ ਆਪਣੇ ਆਪ ਵੱਧਦਾ ਹੈ ਤੇ ਉਹ ਆਪਣੇ VOTING ਤਿਉਹਾਰ ਨੂੰ ਉਤਸ਼ਾਹ ਨਾਲ ਮਨਾਉਣ ਲਈ ਆਪਣੇ ਪੋਲਿੰਗ ਸਟੇਸ਼ਨ ਤੇ ਵੋਟ ਪਾ ਕੇ ਮਾਣ ਮਹਿਸੂਸ ਕਰਦੇ ਨੇ, ਕਿਉਂਕਿ ਇਹ ਚੋਣ ਲਈ ਸਹੀ ਉਮੀਦਵਾਰ ਚੁਣਨ ਦਾ ਜਸ਼ਨ ਹੈ।
ਬਿਲਕੁਲ।
ਹੂੰ ਇਸੇ ਲਈ ਚੋਣਾਂ ਦਾ ਤਿਉਹਾਰ ਦੇਸ਼ ਦਾ ਮਾਣ ਹੈ।
ਬਿਲਕੁਲ ਪਾਪਾ, ਪਰ ਹੁਣ ਮੈਂ ਕਾਲਜ ਜਾ ਰਹੀ ਹਾਂ। Okay bye.
ਪੁੱਤਰ, ਰੋਟੀ ਤੇ ਖਾ ਜਾ।
ਮੰਮਾ ਆ ਕੇ ਖਾਊਂਗੀ।
ਦੋਸਤੋ, ਇਹ ਪਰਿਵਾਰ ਚੋਣਾਂ ਨੂੰ ਮਨਾਉਣ ਲਈ ਬਹੁਤ ਉਤਸੁਕ ਹੈ। ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਬਾਕੀ ਸਰੋਤੇ ਵੀ ਪੂਰੇ ਉਤਸ਼ਾਹ ਨਾਲ ਚੋਣਾਂ ਵਿੱਚ ਹਿੱਸਾ ਲੈਣਗੇ।
ਹਾਂਜੀ ਬਿਲਕੁਲ।
ਆਓ ਸੁਣਦੇ ਹਾਂ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਦਾ ਕੀ ਕਹਿਣਾ ਹੈ।
चुनाव भारत के लोकतंत्र की गौरवशाली अभिव्यक्ति है। मतदान करने जैसा कुछ भी नहीं है। भारत निर्वाचन आयोग और इसके लाखों अधिकारियों ने आपके मतदान अनुभव को शांतिपूर्ण, सहज और सुखद बनाने के लिए पिछले दो वर्षों में बहुत कड़ी मेहनत की है। प्रत्येक मतदान केंद्र को ग्राउंड फ्लोर पर बनाया है। मतदान केंद्रों पर पीने के लिए पानी, शौचालय, shed, ramp, wheelchair, help desk और वॉलंटियर्स प्रोवाइड किए हैं। कृपया वोट करने जरूर आएं। ये हमारा अनुरोध है, अपील है, आपसे विनती है। यह सच है कि गर्मी का मौसम है, आपको और हमें पूरी सावधानी बरतनी चाहिए, लेकिन मैं जानता हूं कि भारतीय मतदाताओं का जज्बा गर्मी को भी मात दे देगा। साथियों, मैं आपसे अपील करता हूं कि आप अपने घरों से बाहर आएं और मतदान करें। अपने परिवार और दोस्तों को भी वोट देने के लिए प्रेरित करें।
ਦੋਸਤੋ, ਹੁਣ ਸੁਣੋ ਤੁਹਾਡੇ ਪਸੰਦੀਦਾ ਅਦਾਕਾਰ ਆਯੁਸ਼ਮਾਨ ਖੁਰਾਨਾ VOTING ਬਾਰੇ ਕੀ ਕਹਿ ਰਹੇ ਨੇ।
एक सौ एक बहाने हैं वोट ना डालने के, पर इस चुनाव के पर्व में एक ही रीजन काफी है वोट डालने का, वो है हमारी रिस्पॉन्सिबिलिटी देश और हमारे फ्यूचर के लिए। चलो सब मिलकर मनाते हैं इस चुनाव के पर्व को गर्व के साथ।
ਦੋਸਤੋ, ਹੁਣ ਤੁਹਾਡੇ ਤੋਂ ਅੱਜ ਦਾ ਸਵਾਲ ਪੁੱਛਣ ਦਾ ਸਮਾਂ ਆ ਗਿਆ ਹੈ। ਕਿਰਪਾ ਕਰਕੇ ਅਗਲੇ ਸੋਮਵਾਰ ਤੱਕ ਸਾਨੂੰ ਆਪਣੇ ਪੂਰੇ ਨਾਮ ਤੇ ਪਤੇ ਦੇ ਨਾਲ ਸਾਡੇ WhatsApp number ਤੇ ਆਪਣਾ ਜਵਾਬ ਜ਼ਰੂਰ ਭੇਜ ਦਿਓ। ਸਾਡਾ ਨੰਬਰ ਹੈ ਨੜਿਨਵੇਂ ਨੌਂ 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 ਇਕੱਤੀ ਨੌਂ ਪੰਜਾਹ। ਨੰਬਰ ਦੁਬਾਰਾ ਨੋਟ ਕਰੋ, ਨੜਿਨਵੇਂ ਨੌਂ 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 ਇਕੱਤੀ ਨੌਂ ਪੰਜਾਹ। ਤੇ ਹੁਣ ਅੱਜ ਦਾ ਸਵਾਲ ਧਿਆਨ ਨਾਲ ਸੁਣੋ।
ਅਤੇ ਅੱਜ ਦਾ ਸਵਾਲ ਹੈ, ਵੋਟ ਪਾਉਣ ਤੋਂ ਪਹਿਲਾਂ ਤੁਸੀਂ ਕਿਸ ਮੋਬਾਈਲ ਐਪ ਤੋਂ ਉਮੀਦਵਾਰਾਂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ? ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਪਿਛਲੇ ਐਪੀਸੋਡ ਦੇ ਜੇਤੂ ਦਾ ਨਾਮ। ਜੇਤੂ ਦਾ ਨਾਮ ਹੈ ਦੀਪਿਕਾ ਪੰਤ, ਅਲਮੋਰਾ, ਉੱਤਰਾਖੰਡ ਤੋਂ। ਤੇ ਸਹੀ ਉੱਤਰ ਹੈ option D. Hats off to you. ਸਾਡੇ ਵੱਲੋਂ ਜੇਤੂ ਨੂੰ ਬਹੁਤ ਬਹੁਤ ਵਧਾਈਆਂ। ਭਾਰਤੀ ਚੋਣ ਕਮਿਸ਼ਨ ਵੱਲੋਂ ਜੇਤੂ ਨੂੰ ਸਰਟੀਫਿਕੇਟ ਤੇ ਇਨਾਮ ਉਸ ਦੇ ਦਿੱਤੇ ਪਤੇ ਤੇ ਭੇਜਿਆ ਜਾਵੇਗਾ।
ਪਿਆਰੇ ਸਰੋਤਿਓ, ਹੁਣ ਸਮਾਂ ਆ ਗਿਆ ਹੈ ਤੁਹਾਡੇ ਤੋਂ ਵਿਦਾ ਲੈਣ ਦਾ। ਸੁਰੱਖਿਅਤ ਰਹੋ ਤੇ ਇੱਕ ਸੁਚੇਤ ਤੇ ਜਾਗਰੂਕ ਵੋਟਰ ਵਜੋਂ ਲੋਕਤੰਤਰ ਨੂੰ ਮਜ਼ਬੂਤ ਕਰਦੇ ਰਹੋ। ਤੁਸੀਂ VOTING ਪ੍ਰਤੀ ਜਾਗਰੂਕ ਬਣੋ ਤੇ ਹੋਰਾਂ ਨੂੰ ਵੀ ਜਾਗਰੂਕ ਕਰੋ। ਸਮਾਂ ਆਉਣ ਤੇ ਕਦੇ ਵੀ ਆਪਣੇ ਵੋਟ ਦੇ ਅਧਿਕਾਰ ਨੂੰ ਨਾ ਗੁਆਓ ਤੇ ਨਾਲ ਹੀ ਸੁਣਨਾ ਨਾ ਭੁੱਲੋ ਮਤਦਾਤਾ ਜੰਕਸ਼ਨ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।